ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, Anmol Gagan Mann ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਿਹਾ।
ਨਹੀਂ, ਹੁਣ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ 1.5 ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਪਾਰਟੀ ਵੱਲੋਂ ਵੀ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬਾਰੇ ਆਪਣੇ ਆਪ ਨੂੰ।
ਉਹ ਹੁਣ ਪਾਰਟੀ ਦਾ ਕੋਈ ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
3 ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਤਾਂ ਦੱਸ ਰਹੇ ਨੇ ਉਹ ਜੋ ਨਿਊਜ਼ ਚੱਲ ਰਹੀਆਂ ਨੇ ਉਹਦੇ ਵਿੱਚ ਸਭ
ਉਹ ਤਾਂ ਫਿਰ ਕਰ ਲਿਓ ਗੱਲ। ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ। Thank you.
Last question, India ਗਠਬੰਧਨ ਤੋਂ ਆਮ ਆਦਮੀ ਪਾਰਟੀ ਬਾਹਰ ਆ ਗਈ ਹੈ, ਇਹ ਥੋੜਾ ਦੱਸ ਜਿਹੜਾ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, Anmol Gagan Mann ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਿਹਾ।
ਨਹੀਂ, ਹੁਣ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ 1.5 ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਪਾਰਟੀ ਵੱਲੋਂ ਵੀ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬਾਰੇ ਆਪਣੇ ਆਪ ਨੂੰ।
ਉਹ ਹੁਣ ਪਾਰਟੀ ਦਾ ਕੋਈ ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
3 ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਤਾਂ ਦੱਸ ਰਹੇ ਨੇ ਉਹ ਜੋ ਨਿਊਜ਼ ਚੱਲ ਰਹੀਆਂ ਨੇ ਉਹਦੇ ਵਿੱਚ ਸਭ
ਉਹ ਤਾਂ ਫਿਰ ਕਰ ਲਿਓ ਗੱਲ। ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ। Thank you.
Last question, India ਗਠਬੰਧਨ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, Anmol Gagan Mann ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਿਹਾ।
ਨਹੀਂ, ਹੁਣ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ 1.5 ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਪਾਰਟੀ ਵੱਲੋਂ ਵੀ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬਾਰੇ ਆਪਣੇ ਆਪ ਨੂੰ।
ਉਹ ਹੁਣ ਪਾਰਟੀ ਦਾ ਕੋਈ ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
3 ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਤਾਂ ਦੱਸ ਰਹੇ ਨੇ ਉਹ ਜੋ ਨਿਊਜ਼ ਚੱਲ ਰਹੀਆਂ ਨੇ ਉਹਦੇ ਵਿੱਚ ਸਭ
ਉਹ ਤਾਂ ਫਿਰ ਕਰ ਲਿਓ ਗੱਲ। ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ। Thank you.
Last question, India ਗਠਬੰਧਨ ਤੋਂ ਆਮ ਆਦਮੀ ਪਾਰਟੀ ਬਾਹਰ ਆ ਗਈ ਹੈ, ਇਹ ਥੋੜਾ ਦੱਸ ਜਿਹੜਾ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, Anmol Gagan Mann ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ?
ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਿਹਾ।
ਨਹੀਂ, ਹੁਣ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ 1.5 ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਪਾਰਟੀ ਵੱਲੋਂ ਵੀ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬਾਰੇ ਆਪਣੇ ਆਪ ਨੂੰ।
ਉਹ ਹੁਣ ਪਾਰਟੀ ਦਾ ਕੋਈ ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
3 ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਤਾਂ ਦੱਸ ਰਹੇ ਨੇ ਉਹ ਜੋ ਨਿਊਜ਼ ਚੱਲ ਰਹੀਆਂ ਨੇ ਉਹਦੇ ਵਿੱਚ ਸਭ
ਉਹ ਤਾਂ ਫਿਰ ਕਰ ਲਿਓ ਗੱਲ। ਉਹ ਦੱਸ ਦੇਣਗੇ ਤੁਹਾਨੂੰ, ਨਾਲੇ ਬਾਈਟ ਵੀ ਦੇ ਦੇਣਗੇ, ਗੱਲ ਕਰ ਲਿਓ। Thank you.
Last question, India ਗਠਬੰਧਨ।